ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲੱਗੇ ਹੋਏ ਆ ਜੀ ਇੱਧਰਲੀ ਮੋਟਰ ਤੇ ਵੀ ਪਨੀਰੀ ਵਾਲਾ ਤਿਆਰ ਕਰਨ। ਤੇ ਪਹਿਲਾਂ ਆਪਣਾ ਰੂਟਾਵੀਟਰ ਮਾਰਿਆ ਹੋਇਆ ਸੀ, ਕੇਰਾ ਮਾਰਤਾ ਸੀ, ਤੇ ਹੁਣ ਦੋ ਤਿੰਨ ਵਾਰ ਹਲਾਂ ਨਾਲ ਪੱਟ ਦਿੰਦੇ ਆ। ਤੇ ਜ਼ਮੀਨ ਵਿੱਚੋਂ ਹਲੇ ਗਿੱਲੀ ਨਿਕਲਦੀ ਆ, ਹਵਾ ਲੱਗ ਜੂਗੀ ਦੋ ਕੁ ਦਿਨ, ਤੇ ਉਸ ਤੋਂ ਬਾਅਦ ਫੇਰ ਰੂਟਾਵੀਟਰ ਮਾਰ ਕੇ ਸੁਹਾਗਾ ਮਾਰ ਦਾਂਗੇ ਦੋ ਤਿੰਨ ਗੇਲ। ਜਿੰਨੀ ਜ਼ਮੀਨ ਥੋੜ੍ਹੀ ਜਿਹੀ ਕੈੜੀ ਰਹੇ ਪਨੀਰੀ ਨੂੰ, ਉਨੀ ਵਧੀਆ ਰਹਿੰਦੀ ਆ ਤੇ ਪੱਟਣੀ ਵੀ ਸੌਖੀ ਆ। ਤੇ ਵੀਡੀਓ ਪੂਰੀ ਦੇਖਿਆ ਕਰੋ। ਤੇ ਬਾਕੀ ਇੱਧਰਲੇ ਪਾਸੇ ਖੜ੍ਹੀ ਆ ਆਪਣੀ ਮੱਕੀ 1368। ਆਹ ਮੋਟਰ ਤੇ ਵੀ ਆਪਾਂ 1368 ਬੀਜੀ ਹੋਈ ਆ। ਤੇ ਬਾਕੀ ਛੱਲੀ ਪੂਰੀ ਵਧੀਆ ਏ ਤੇ ਵਧੀਆ ਵੈਰਾਈਟੀ ਆ 1368 ਵੀ, ਤੇ ਮੱਕੀ ਦੀ ਹਾਈਟ ਵੀ ਵਧੀਆ ਏ। ਤਕਰੀਬਨ ਜੂਨ ਦੇ ਪਹਿਲੇ ਹਫ਼ਤੇ ਤੋਂ ਬਾਅਦ ਆ ਜੂਗੀ, ਵਢਾਈ ਚੱਲ ਪੈਣੀ ਆ ਮੱਕੀ ਦੀ। ਬਾਕੀ ਆਪਣੀ ਹਲੇ ਲੇਬਰ ਵੀ ਨਹੀਂ ਆਈ, ਦੋ ਤਿੰਨ ਬੰਦੇ ਨੇ, 1 ਜੂਨ ਨੂੰ ਆਉਣਗੇ ਜੀਰੀ ਲਾਉਣ ਵਾਲੇ ਬੰਦੇ। ਚੱਲਦਾ ਟਮਾਟਰੀ 13 ਹਲਾਂ ਤੇ। ਆਵਾਜ਼ ਸੁਣੋ ਟਰੈਕਟਰ ਦੀ। ਬਾਕੀ ਮੋਟਰਾਂ ਤੇ ਚੱਲਦਾ ਪਾਣੀ ਮੱਕੀ ਨੂੰ, ਤੇ ਜਿਹੜੀ ਆਪਣੇ ਮਾਜਰੀ ਮੋਟਰਾਂ ਨੇ ਉੱਧਰ ਵੀ ਚੱਲਦਾ ਏ, ਤੇ ਪਿੰਡ ਮੋਟਰਾਂ ਖੜ੍ਹਾਈਆਂ ਹੋਈਆਂ ਨੇ, ਤੇ ਲਾਈਟ ਆਉਂਦੀ ਆ ਵਾਧੂ। ਤੇ ਮੱਕੀ ਹਲੇ ਹੁਣ ਗਿੱਲੀ ਓ ਆ ਹੇਠੋਂ, ਥੋੜ੍ਹਾ ਜਿਹਾ ਪਾਣੀ ਸੁਕਾ ਕੇ ਲਾਵਾਂਗੇ ਤਾਂ ਛੇਤੀ ਪੱਕੂ ਮੱਕੀ। ਦਾਣਾ ਹੋ ਚੱਲਿਆ ਕੈੜਾ ਮੱਕੀ ਦਾ। ਇਹ ਆਪਣਾ ਸਵਰਾਜ ਲੋ ਹਾਈ ਮੀਡੀਅਮ ਆ, 22 ਮਾਡਲ। ਪਰਲੇ ਪਾਸੇ ਖੜ੍ਹੀ ਆ ਆਪਣੀ ਮੱਕੀ 9208। ਦੂਈ ਮੱਕੀ ਨਾਲੋਂ 3-4 ਦਿਨ ਅਗੇਤੀ ਆ ਇਹ, ਤੇ ਵੱਢੀਆਂ ਤਾਂ ਇਕੱਠੀਆਂ ਹੀ ਜਾਣੀਆਂ ਨੇ ਇੱਕੋ ਦਿਨ। ਉਰੇ ਹੈਗੇ ਨੇ 12-13 ਕਿੱਲੇ ਮੱਕੀ ਦੇ ਆਹ ਮੋਟਰ ਤੇ। ਬਾਕੀ ਇਹਦੀ ਛੱਲੀ ਵਧੀਆ ਏ, ਦੇਖੋ ਪੂਰੀ ਵਧੀਆ ਛੱਲੀ ਆ ਤੇ ਵਧੀਆ ਦਾਣਾ ਪਿਆ ਹੋਇਆ ਮੱਕੀ 'ਚ।
ਆ ਗਏ ਤੀ ਇੱਧਰ ਵਾਹੁਣ ਹਰੇ ਲਈ ਜਗ੍ਹਾ। ਉਰੇ ਆਪਾਂ ਹਰਾ ਬੀਜਣਾ ਹੈ। ਦੋ ਗੇਲ ਹਲਾਂ ਨਾਲ ਵਾਹ ਦਨੇ ਆ, ਸਵੇਰੇ ਛਿੱਟਾ ਦੇ ਕੇ ਬੀਜ ਦਾ ਰੂਟਾਵੇਟਰ ਮਾਰ ਦਾਂਗੇ। ਕੇਰਾਂ ਕੇਰਾਂ ਵਾਹਤਾ ਆਪਾਂ ਸਾਰਾ ਹੀ। ਬਾਕੀ ਚੱਲਦਾ ਟਮਾਟਰ ਹੀ ਪਹਿਲੇ ਹਾਈ 'ਚ 1400 ਚੱਕਰ ਤੇ। ਪਰਾਲੀ ਆ ਥੋੜ੍ਹੀ ਖੇਤ 'ਚ, ਹਲਾਂ 'ਚ ਫਸ ਜਾਂਦੀ ਆ। ਲੇਜ਼ਰ ਕਰਾਤਾ ਜੀ ਆਪਾਂ ਪਨੀਰੀ ਵਾਲਾ ਤੇ ਸਾਰੇ ਹੀ ਖੇਤ। ਬਾਕੀ ਹੁਣ ਹਲਾਂ ਨਾਲ ਵਾਹੁੰਦੇ ਆ ਇਹਨੂੰ ਦੋ ਵਾਰ। ਹਲ ਆਪਾਂ ਪਾ ਲਏ, ਹਲਾਂ ਨਾਲ ਦੋ ਗੇਲ ਵਾਹ ਕੇ ਫਿਰ ਮਾਰਾਂਗੇ ਸੁਹਾਗਾ ਤੇ ਕਰਦੇ ਆ ਜ਼ਮੀਨ ਤਿਆਰ। ਇੱਕ ਦੋ ਦਿਨ ਤੱਕ ਫਿਰ ਬੀਜਾਂਗੇ ਪਨੀਰੀ 26 ਦੀ। ਬਾਕੀ ਮੋਟਰਾਂ ਤੇ ਚੱਲਦਾ ਮੱਕੀ ਨੂੰ ਪਾਣੀ ਵੀ। ਦਿਖਾਉਂਦੇ ਆ ਕੰਮ ਕਾਰ। ਵਾਹਤਾ ਜੀ ਆਪਾਂ ਪਨੀਰੀ ਵਾਲਾ ਤਿੰਨ ਚਾਰ ਵਾਰ ਤੇ ਬਰੀਕ ਹੋ ਚੱਲੀ ਜ਼ਮੀਨ ਵੀ। ਤੇ ਕੱਲ੍ਹ ਨੂੰ ਦੇਖਦੇ ਆ, ਸਵੇਰੇ ਮਾਰਾਂਗੇ ਸੁਹਾਗਾ, ਦੋ ਤਿੰਨ ਵਾਰ ਘੁਮਾ ਦਾਂਗੇ, ਥੋੜ੍ਹਾ ਜਿਹਾ ਕੈੜਾ ਜਿਹਾ ਹੋ ਜਾਊਗਾ ਖੇਤ, ਉੱਪਰ ਭੁੱਬਲ ਜਿਹੀ ਬਣ ਜੂਗੀ। ਫਿਰ ਕਰਦੇ ਆ ਤਿਆਰੀ ਪਨੀਰੀ ਬੀਜਣ ਦੀ।
ਬਾਕੀ ਸਾਡੇ ਏਰੀਏ 'ਚ ਚਾਰ ਵਾਲੇ ਲਾ ਰਹੇ ਨੇ, ਕਿੱਲੇ ਦਾ 45,000 ਰੁਪਈਆ ਲਾ ਰਹੇ ਨੇ। ਬਾਕੀ ਤੁਸੀਂ ਆਪਣੇ ਏਰੀਏ 'ਚ ਦੱਸਿਓ ਕਮੈਂਟ ਕਰਕੇ ਵੀ ਕੀ ਰੇਟ ਚੱਲਦਾ ਹੈ ਚਾਰ ਦੀ ਮੱਕੀ ਦਾ, ਕਿੱਲੇ ਦਾ। ਇਹ ਆਪਣੀ ਹੈਗੀ ਹੈ 1368 ਤੇ ਆਪਣੀ ਸਲਾਹ ਬਣਦੀ ਆ ਵੀ ਉਧਰ ਜਿਹੜੇ ਮਾਜਰੀ 7 ਕਿੱਲੇ ਨੇ 9208 ਦੇ, ਉਹ ਵਢਾ ਦਿੰਦੇ ਆ। ਜੇ 50,000 ਰੁਪਈਆ ਦਿੱਤਾ ਕਿੱਲੇ ਦਾ, ਫਿਰ ਉਸ ਹਿਸਾਬ ਨਾਲ ਦੇਖ ਲਾਂਗੇ। ਤੇ ਜੀਰੀ ਲਾਉਣ ਨੂੰ ਖੇਤ ਖਾਲੀ ਹੋ ਜਾਣਗੇ ਤੇ ਚਲੋ ਕੁਛ ਪਕਾਵੀਂ ਵੱਢ ਲਾਂਗੇ। ਬਾਕੀ ਲੇਜ਼ਰ ਕਰਾਤਾ ਤੀ ਆਪਾਂ, ਐਨ ਪੱਧਰ ਆ ਪੂਰਾ ਖੇਤ। ਦੇਖੋ ਨਿੰਬੂ ਦਾ ਬੂਟਾ, ਨਿੰਬੂ ਬਹੁਤ ਜ਼ਿਆਦਾ ਲੱਗਦਾ ਇਹਨੂੰ ਗਰਮੀ 'ਚ। ਜਿੰਨਾ ਮਰਜ਼ੀ ਨਿੰਬੂ ਤੋੜ ਕੇ ਸਕੰਜਵੀ ਪੀਓ, ਬੂਟਾ ਭਰ ਜਾਂਦਾ ਨਿੰਬੂਆਂ ਨਾਲ। ਖੜਾ 843, ਹਲ 13 ਦੇ। ਬਾਕੀ ਚੱਲਦੇ ਆ ਹੁਣ, ਹਲ ਕੱਢਦੇ ਆ।